ਉਹ ਯਾਰ ਪਿੱਛੇ
ਬਿਲਕੁਲ, ਵੱਖਰੇ ਵੱਖਰੇ ਏਰੀਆ 'ਚ ਸਰਚ ਚੱਲ ਰਹੀ ਹੈ, ਈਵਨ ਸਾਰੇ ਪੰਜਾਬ 'ਚ ਚੱਲ ਸਰਚ ਚੱਲ ਰਹੀ ਹੈ। ਉਹਦੇ ਤਹਿਤ ਹੀ ਅਸੀਂ ਇਹ ਸਾਰਾ ਜਿਹੜਾ ਹੈਗਾ ਕਾਸੋ ਆਪਰੇਸ਼ਨ ਚਲਾਇਆ ਹੈ ਐਂਡ ਅਸੀਂ ਉਹ ਏਰੀਆ ਆਇਡੈਂਟੀਫਾਈ ਕੀਤਾ ਹੈ ਜਿੱਥੇ ਇਹੋ ਜਿਹੇ ਕੰਮ ਹੁੰਦੇ ਨੇ, ਐਂਡ ਅਸੀਂ ਹਜੇ ਤੱਕ ਤਕਰੀਬਨ ਪੱਚੀ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈਗਾ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੋਈ ਤੁਸੀਂ ਉਹ ਕਿਹਾ ਵੀ ਜਿਹੜੇ ਲੋਕੀ ਸ਼ਿਕਾਇਤ ਤੁਹਾਨੂੰ ਕੀਤੀ ਕਿਸੇ ਜਿਹੜੇ ਵਿਅਕਤੀ ਨੇ ਕਾਰਵਾਈ ਕਰਾਂਗੇ, ਸਖਤ ਸਖਤ ਕਰਾਂਗੇ।
ਬਿਲਕੁਲ, ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਸਾਡੇ ਨਾਲ ਕੋਆਪਰੇਟ ਕਰ ਰਹੇ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਲੋਕੀ ਸਮਝ ਗਏ ਹੈ ਕਿ ਬਈ ਇਹ ਚੀਜ਼ ਨੂੰ ਖਤਮ ਕਰਨਾ ਹੈ, ਐਂਡ ਉਹਨਾਂ ਦੇ ਕੋਆਪਰੇਸ਼ਨ ਦੇ ਨਾਲ ਅਸੀਂ ਸਾਨੂੰ ਬਹੁਤ ਰੀਅਲ ਟਾਈਮ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਜਿਹੜੇ ਬੰਦੇ ਇਸ ਕੰਮ 'ਚ ਇਨਵੋਲਵਡ ਹੈਗੇ ਆ।
ਸਰ, ਕਿਹੜੇ ਤਰ੍ਹਾਂ ਦਾ ਨਸ਼ਾ ਜਿਹੜਾ ਵਾ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਤੁਹਾਨੂੰ ਲੱਗ ਰਿਹਾ ਕਿ?
ਨਹੀਂ, ਇੱਥੇ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਨਸ਼ੀਲੀ ਗੋਲੀਆਂ ਜਾਂ ਸਾਰੇ ਟਾਈਪ ਦਾ ਜਿਹੜੇ ਵੀ, ਬਟ ਕੁਛ ਇੱਕ ਘਰ ਹੈਗੇ ਆ, ਬਾਕੀ ਏਰੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਅਸੀਂ ਸਾਰੇ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਕਰਵਾ ਰਹੇ ਹਾਂ।
ਤੇ ਕਿੰਨੇ ਕੁ ਰਾਉਂਡ ਸਰ ਤੁਸੀਂ ਕਰ ਲਿਆ ਜੀ?
ਅੱਜ ਤਕਰੀਬਨ ਪੱਚੀ ਬੰਦੇ ਅਸੀਂ ਹਜੇ ਤੱਕ ਰਾਉਂਡ।
ਸਰ, ਰਿਕਵਰੀ ਦਾ ਕੁਝ ਚਾਂਸ ਹੈਗਾ ਕਿੰਨੀ ਕੁ?
ਨਹੀਂ, ਏਰੀਆ ਸਾਹਨੇਵਾਲ ਏਰੀਆ ਅਸੀਂ ਕਵਰ ਕੀਤਾ, ਦੁਗਰੀ, ਅਸੀਂ ਸਾਰੇ ਹੀ ਕਰ ਰਹੇ ਹਾਂ। ਟਾਈਮ ਟੂ ਟਾਈਮ ਦੇਖਣ ਨੂੰ ਤੁਹਾਨੂੰ ਮਿਲੇਗਾ, ਇਹ ਡੇਲੀ ਆਪਰੇਸ਼ਨ ਚੱਲਣਗੇ।
ਸਰ, ਰਿਕਵਰੀ ਦਾ ਕੁਝ ਹੈਗਾ ਜੀ ਕੁਝ?
ਰਿਕਵਰੀ ਹਜੇ ਤੁਹਾਨੂੰ ਲੇਟਰ ਔਨ ਅਸੀਂ ਦੱਸਾਂਗੇ।
ਸਰ, ਜਿਹੜਾ ਇਹਨਾਂ ਨੇ ਕਿਹਾ ਪੂਰੀ ਗਲੀ ਨਸ਼ਾ ਵੇਚਦੀ ਹੈ, ਉਹਦੇ ਬਾਰੇ?
ਨਹੀਂ ਨਹੀਂ, ਇਹਨਾਂ ਨੇ ਇਹ ਨਹੀਂ ਕਿਹਾ ਗਲੀ ਨਹੀਂ, ਇਹਨਾਂ ਨੇ ਕਿਹਾ ਕਿ ਉਸ ਗਲੀ ਤੋਂ ਲੈ ਕੇ ਇਸ ਗਲੀ ਤੱਕ ਬੰਦੇ ਆਉਂਦੇ ਆ। ਦੇਖੋ, ਉਸ ਗਲੀ ਮੇਂ ਤਾਂ ਇਹ ਬੰਦੇ ਵੀ ਰਹਿੰਦੇ ਆ, ਸ਼ਰੀਫ ਬੰਦੇ ਬਹੁਤ ਰਹਿੰਦੇ ਆ ਇੱਥੇ, ਹਾਲਾਂਕਿ ਇਹ ਤੰਗ ਹੈਗੇ, ਬਟ ਅਸੀਂ ਸਾਰੀ ਟਾਈਮ ਇਨਫੋਰਮੇਸ਼ਨ ਲੈ ਲਈ, ਉਹਨਾਂ ਤੇ ਅਸੀਂ ਕਾਰਵਾਈ ਕਰ
ਸਰ, ਪੁਰਾਣਾ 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 ਉਹ ਨਹੀਂ ਯਾਰ, ਸਵਾਲ ਕਰੋ, ਭੱਜ ਜਾਣਾ ਉਹਨਾਂ ਨੇ।
ਸਰ, ਲੋਕ ਬੜੇ ਰੋਸ ਚ ਆ। ਲਗਾਤਾਰ ਸਰਚ ਆਪਰੇਸ਼ਨ ਇਸ ਤਰ੍ਹਾਂ ਰੱਖੇ ਤਾਂ ਲੋਕ ਫੜੇ ਜਾਣਗੇ।
ਬਿਲਕੁਲ ਕੰਟੀਨਿਊ ਰਹਿਣਗੇ। ਤੁਹਾਨੂੰ ਦੇਖੋ, ਤੁਸੀਂ ਨੈਕਸਟ ਟਾਈਮ ਇੱਥੇ ਆਓਗੇ, ਤੁਹਾਨੂੰ ਇੱਥੇ ਕੋਈ ਇੱਕ ਬੰਦਾ ਨਹੀਂ ਮਿਲੂਗਾ ਜਿਹੜਾ ਨਸ਼ਾ ਵੇਚਦਾ ਹੋਗਾ।
ਸਰ, ਪੁਰਾਣੇ ਬੰਦੇ ਦਾ ਰਿਕਾਰਡ ਵੀ ਖੰਗਾਲਿਆ ਜਾ ਰਿਹਾ ਉਹਨਾਂ ਘਰਾਂ 'ਚ।
ਅਸੀਂ ਮੈਂ ਕਹਿ ਰਿਹਾ, ਅਸੀਂ ਤਿੰਨ ਸੌ ਸੱਠ ਅਸੀਂ ਵੈਰੀਫਾਈ ਕਰ ਰਹੇ ਹਾਂ, ਤਿੰਨ ਸੌ ਸੱਠ ਅਸੀਂ ਉਹ ਕਰ ਰਹੇ ਹਾਂ, ਐਂਡ ਤੁਸੀਂ ਨੈਕਸਟ ਟਾਈਮ ਇੱਥੇ ਆਓਗੇ, ਤੁਹਾਨੂੰ ਇੱਥੇ ਇਹ ਸ਼ਿਕਾਇਤ ਨਹੀਂ ਮਿਲੇਗੀ।
ਸਰ, ਇੱਕ ਬੁਲਡੋਜ਼ਰ ਜਿਹੜੀ ਕਾਰਵਾਈ ਚੱਲ ਰਹੀ ਹੈ, ਹੁਣ ਤੱਕ ਕਿੰਨੇ ਕੁ ਘਰਾਂ
ਲੱਗਦਾ ਜਲਦੀ ਸਫਾਈ ਹੋ ਜਾਏਗੀ।
ਅਸੀਂ ਤਕਰੀਬਨ ਅਸੀਂ ਤਿੰਨ ਥਾਵਾਂ ਤੇ ਬੁਲਡੋਜ਼ਰ ਦੀ ਕਾਰਵਾਈ ਕਰਵਾਈ ਹੈ ਹੈਲਪ ਆਫ the civil ਪਰ।
ਦੇ ਵਿੱਚ ਇਹ?
ਆਣੇ ਵਾਲੇ ਟਾਈਮ ਮੇ ਜਿਹੜੇ ਵੀ ਬੰਦੇ ਇਹੋ ਜਿਹੇ ਕੰਮ 'ਚ ਇਨਵੋਲਡ ਹੈ, ਤੁਹਾਨੂੰ ਮੈਕਸਿਮਮ ਇਹੋ ਜਿਹੀ ਕਾਰਵਾਈਆਂ ਦੇਖਣ ਨੂੰ ਮਿਲੂਗੀ।
ਸਰ, ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਇਸ ਚੀਜ਼ ਤੋਂ ਮਤਲਬ ਜਿਹੜਾ ਹੈਗਾ ਪੰਜਾਬ ਨੂੰ, ਜਿਹੜਾ ਪੰਜਾਬ ਦੀ ਯੂਥ ਨੂੰ ਇਸ ਚੀਜ਼ ਮੇ ਜਿਹੜੇ ਬੰਦੇ ਇਨਵੋਲਵ ਕਰਨ ਦੀ ਕੋਸ਼ਿਸ਼ ਕਰਦੇ, ਜਿਹੜਾ ਉਹਨਾਂ ਦਾ ਫਿਊਚਰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਆਣੇ ਵਾਲੇ ਟਾਈਮ ਮੇਂ ਸਖਤ ਤੋਂ ਸਖਤ ਕਾਰਵਾਈ ਕਰੂਗੀ।
ਸਰ, ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ ਕੱਲ, ਉਸ ਮੀਟਿੰਗ ਦੇ ਵਿੱਚ ਕੀ?
ਦੇਖੋ, ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ, ਇਸਮੇਂ ਸਾਡੇ ਤੋਂ ਕੋਈ ਕਿਸੇ ਦਾ ਪ੍ਰੈਸ਼ਰ ਨਹੀਂ ਹੈਗਾ। ਸਾਨੂੰ ਬਿਲਕੁਲ ਖੁੱਲੀ ਛੂਟ ਹੈ ਕਿ ਜਿਹੜੇ ਬੰਦੇ ਇਹ ਮਾੜੇ ਕੰਮ 'ਚ ਇਨਵੋਲਡ ਹੈ, ਉਹਨਾਂ ਨੂੰ ਠੋਕੋ, ਉਹਨਾਂ ਦੇ ਖਿਲਾਫ ਕਾਰਵਾਈ ਕਰੋ।
ਉਹ ਯਾਰ ਪਿੱਛੇ
ਬਿਲਕੁਲ, ਵੱਖਰੇ ਵੱਖਰੇ ਏਰੀਆ 'ਚ ਸਰਚ ਚੱਲ ਰਹੀ ਹੈ, ਈਵਨ ਸਾਰੇ ਪੰਜਾਬ 'ਚ ਚੱਲ ਸਰਚ ਚੱਲ ਰਹੀ ਹੈ। ਉਹਦੇ ਤਹਿਤ ਹੀ ਅਸੀਂ ਇਹ ਸਾਰਾ ਜਿਹੜਾ ਹੈਗਾ ਕਾਸੋ ਆਪਰੇਸ਼ਨ ਚਲਾਇਆ ਹੈ ਐਂਡ ਅਸੀਂ ਉਹ ਏਰੀਆ ਆਇਡੈਂਟੀਫਾਈ ਕੀਤਾ ਹੈ ਜਿੱਥੇ ਇਹੋ ਜਿਹੇ ਕੰਮ ਹੁੰਦੇ ਨੇ, ਐਂਡ ਅਸੀਂ ਹਜੇ ਤੱਕ ਤਕਰੀਬਨ ਪੱਚੀ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈਗਾ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਸ-
ਸਰ, ਕੋਈ ਤੁਸੀਂ ਉਹ ਕਿਹਾ ਵੀ ਜਿਹੜੇ ਲੋਕੀ ਸ਼ਿਕਾਇਤ ਤੁਹਾਨੂੰ ਕੀਤੀ ਕਿਸੇ ਜਿਹੜੇ ਵਿਅਕਤੀ ਨੇ ਕਾਰਵਾਈ ਕਰਾਂਗੇ, ਸਖਤ ਸਖਤ ਕਰਾਂਗੇ।
ਬਿਲਕੁਲ, ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਸਾਡੇ ਨਾਲ ਕੋਆਪਰੇਟ ਕਰ ਰਹੇ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਲੋਕੀ ਸਮਝ ਗਏ ਹੈ ਕਿ ਬਈ ਇਹ ਚੀਜ਼ ਨੂੰ ਖਤਮ ਕਰਨਾ ਹੈ, ਐਂਡ ਉਹਨਾਂ ਦੇ ਕੋਆਪਰੇਸ਼ਨ ਦੇ ਨਾਲ ਅਸੀਂ ਸਾਨੂੰ ਬਹੁਤ ਰੀਅਲ ਟਾਈਮ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਜਿਹੜੇ ਬੰਦੇ ਇਸ ਕੰਮ 'ਚ ਇਨਵੋਲਵਡ ਹੈਗੇ ਆ।
ਸਰ, ਕਿਹੜੇ ਤਰ੍ਹਾਂ ਦਾ ਨਸ਼ਾ ਜਿਹੜਾ ਵਾ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਤੁਹਾਨੂੰ ਲੱਗ ਰਿਹਾ ਕਿ?
ਇਹ ਇੱਥੇ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਨਸ਼ੀਲੀ ਗੋਲੀਆਂ ਜਾਂ ਸਾਰੇ ਟਾਈਪ ਦਾ ਜਿਹੜੇ ਵੀ, ਬਟ ਕੁਛ ਇੱਕ ਘਰ ਹੈਗੇ ਆ, ਬਾਕੀ ਏਰੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਅਸੀਂ ਸਾਰੇ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਕਰਵਾ ਰਹੇ ਹਾਂ।
ਤੇ ਕਿੰਨੇ ਗਰਾਊਂਡ ਸਰ ਤੁਸੀਂ ਕਰ ਲਿਆ ਜੀ?
ਤਕਰੀਬਨ ਪੱਚੀ ਬੰਦੇ ਅਸੀਂ ਹਜੇ ਤੱਕ ਰਾਉਂਡ
ਸਰ, ਰਿਕਵਰੀ ਦਾ ਕੁਝ ਚਾਂਸ ਹੈਗਾ ਕਿੰਨੀ ਕੁ?
ਕਿਹੜੇ ਕਿਹੜੇ ਏਰੀਆਜ਼ ਕਵਰ ਕੀਤੇ ਨੇ?
ਨਹੀਂ, ਏਰੀਆ ਸਾਹਨੇਵਾਲ ਏਰੀਆ ਅਸੀਂ ਕਵਰ ਕੀਤਾ, ਦੁਗਰੀ, ਅਸੀਂ ਸਾਰੇ ਹੀ ਕਰ ਰਹੇ ਹਾਂ। ਟਾਈਮ ਟੂ ਟਾਈਮ ਦੇਖਣ ਨੂੰ ਤੁਹਾਨੂੰ ਮਿਲੇਗਾ, ਇਹ ਡੇਲੀ ਆਪਰੇਸ਼ਨ ਚੱਲਣਗੇ।
ਸਰ, ਰਿਕਵਰੀ ਦਾ ਕੁਝ ਹੈਗਾ ਜੀ ਕੁਝ?
ਰਿਕਵਰੀ ਹਜੇ ਤੁਹਾਨੂੰ ਲੇਟਰ ਔਨ ਅਸੀਂ ਦੱਸਾਂਗੇ ਜੀ।
ਸਰ, ਜਿਹੜਾ ਇਹਨਾਂ ਨੇ ਕਿਹਾ ਪੂਰੀ ਗਲੀ ਨਸ਼ਾ ਵੇਚਦੀ ਹੈ, ਉਹਦੇ ਬਾਰੇ?
ਨਹੀਂ ਨਹੀਂ, ਇਹਨਾਂ ਨੇ ਇਹ ਨਹੀਂ ਕਿਹਾ ਗਲੀ ਨਹੀਂ, ਇਹਨਾਂ ਨੇ ਕਿਹਾ ਕਿ ਉਸ ਗਲੀ ਤੋਂ ਲੈ ਕੇ ਇਸ ਗਲੀ ਤੱਕ ਬੰਦੇ ਆਉਂਦੇ ਆ। ਦੇਖੋ, ਉਸ ਗਲੀ ਮੇਂ ਤਾਂ ਇਹ ਬੰਦੇ ਵੀ ਰਹਿੰਦੇ ਆ, ਸ਼ਰੀਫ ਬੰਦੇ ਬਹੁਤ ਰਹਿੰਦੇ ਆ ਇੱਥੇ, ਹਾਲਾਂਕਿ ਇਹ ਤੰਗ ਹੈਗੇ, ਬਟ ਅਸੀਂ ਸਾਰੀ ਟਾਈਮ ਇਨਫੋਰਮੇਸ਼ਨ ਲੈ ਲਈ, ਉਹਨਾਂ ਤੋਂ ਅਸੀਂ ਕਾਰਵਾਈ ਕਰ
ਸਰ, ਪੁਰਾਣਾ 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 ਉਹ ਨਹੀਂ ਯਾਰ, ਸਵਾਲ ਕਰੋ, ਭੱਜ ਜਾਣਾ ਉਹਨਾਂ ਨੇ।
ਸਰ, ਲੋਕ ਬੜੇ ਰੋਸ ਚ ਆ। ਸਰਚ ਆਪਰੇਸ਼ਨ ਇਸ ਤਰ੍ਹਾਂ ਰੱਖੇ ਤਾਂ ਲੋਕ ਫੜੇ ਜਾਣਗੇ।
ਬਿਲਕੁਲ ਕੰਟੀਨਿਊ ਰਹਿਣਗੇ। ਤੁਹਾਨੂੰ ਦੇਖੋ, ਤੁਸੀਂ ਨੈਕਸਟ ਟਾਈਮ ਇੱਥੇ ਆਓਗੇ, ਤੁਹਾਨੂੰ ਇੱਥੇ ਕੋਈ ਇੱਕ ਬੰਦਾ ਨਹੀਂ ਮਿਲੂਗਾ ਜਿਹੜਾ ਨਸ਼ਾ ਵੇਚਦਾ ਹੋਗਾ।
ਸਰ, ਪੁਰਾਣੇ ਬੰਦੇ ਦਾ ਰਿਕਾਰਡ ਵੀ ਖੰਗਾਲਿਆ ਜਾ ਰਿਹਾ ਉਹਨਾਂ ਘਰਾਂ 'ਚ।
ਅਸੀਂ ਮੈਂ ਕਹਿ ਰਿਹਾ, ਅਸੀਂ ਤਿੰਨ ਸੌ ਸੱਠ ਅਸੀਂ ਵੈਰੀਫਾਈ ਕਰ ਰਹੇ ਹਾਂ, ਤਿੰਨ ਸੌ ਸੱਠ ਅਸੀਂ ਉਹ ਕਰ ਰਹੇ ਹਾਂ, ਐਂਡ ਤੁਸੀਂ ਨੈਕਸਟ ਟਾਈਮ ਇੱਥੇ ਆਵੋਗੇ, ਤੁਹਾਨੂੰ ਇੱਥੇ ਇਹ ਸ਼ਿਕਾਇਤ ਨਹੀਂ ਮਿਲੇਗੀ।
ਸਰ, ਇੱਕ ਬੁਲਡੋਜ਼ਰ ਜਿਹੜੀ ਕਾਰਵਾਈ ਚੱਲ ਰਹੀ ਹੈ, ਹੁਣ ਤੱਕ ਕਿੰਨੇ ਕੁ ਘਰਾਂ
ਲੱਗਦਾ ਜਲਦੀ ਸਫਾਈ ਹੋ ਜਾਏਗੀ।
ਅਸੀਂ ਤਕਰੀਬਨ ਅਸੀਂ ਤਿੰਨ ਥਾਵਾਂ ਤੇ ਬੁਲਡੋਜ਼ਰ ਦੀ ਕਾਰਵਾਈ ਕਰਵਾਈ ਹੈ ਹੈਲਪ ਆਫ the civil ਪਰ।
ਦੇ ਵਿੱਚ ਇਹ?
ਆਣੇ ਵਾਲੇ ਟਾਈਮ ਮੇ ਜਿਹੜੇ ਵੀ ਬੰਦੇ ਇਹੋ ਜਿਹੇ ਕੰਮ 'ਚ ਇਨਵੋਲਡ ਹੈ, ਤੁਹਾਨੂੰ ਮੈਕਸਿਮਮ ਇਹੋ ਜਿਹੀ ਕਾਰਵਾਈਆਂ ਦੇਖਣ ਨੂੰ ਮਿਲੂਗੀ।
ਸਰ, ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਇਸ ਚੀਜ਼ ਤੋਂ ਮਤਲਬ ਜਿਹੜਾ ਹੈਗਾ ਪੰਜਾਬ ਨੂੰ, ਜਿਹੜਾ ਪੰਜਾਬ ਦੀ ਯੂਥ ਨੂੰ ਇਸ ਚੀਜ਼ ਮੇ ਜਿਹੜੇ ਬੰਦੇ ਇਨਵੋਲਵ ਕਰਨ ਦੀ ਕੋਸ਼ਿਸ਼ ਕਰਦੇ, ਜਿਹੜਾ ਉਹਨਾਂ ਦਾ ਫਿਊਚਰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਆਣੇ ਵਾਲੇ ਟਾਈਮ ਮੇ ਸਖਤ ਤੋਂ ਸਖਤ ਕਾਰਵਾਈ ਕਰੂਗੀ।
ਸਰ, ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ ਕੱਲ, ਉਸ ਮੀਟਿੰਗ ਦੇ ਵਿੱਚ ਕੀ?
ਦੇਖੋ, ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ, ਇਸਮੇਂ ਸਾਡੇ ਤੋਂ ਕੋਈ ਕਿਸੇ ਦਾ ਪ੍ਰੈਸ਼ਰ ਨਹੀਂ ਹੈਗਾ। ਸਾਨੂੰ ਬਿਲਕੁਲ ਖੁੱਲੀ ਛੂਟ ਹੈ ਕਿ ਜਿਹੜੇ ਬੰਦੇ ਇਹ ਮਾੜੇ ਕੰਮ 'ਚ ਇਨਵੋਲਡ ਹੈ, ਉਹਨਾਂ ਨੂੰ ਠੋਕੋ, ਉਹਨਾਂ ਦੇ ਖਿਲਾਫ ਕਾਰਵਾਈ ਕਰੋ।